ਬੇਟੇ।
ਕੀ ਸਮੱਸਿਆ ਤੁਹਾਡੀ ਪਾਣੀ ਦੀ?
ਪਾਣੀ ਨਹੀਂ ਆਉਂਦਾ ਪੁੱਤ, ਇੱਕ ਬੂੰਦ ਵੀ ਨਹੀਂ ਪਾਣੀ ਆਉਂਦਾ। ਕਿਉਂ ਮੰਗੂ ਪਾਣੀ ਵਰਤਦਾ? ਪਹਿਲਾਂ ਦਿਹਾੜੀ ਕਰਕੇ ਆਉਂਦੇ, ਦਿਹਾੜੀ ਕਰਕੇ ਆ ਕੇ ਮਸਾਂ ਪਾਣੀ ਢੋਂਦੇ। ਮੈਂ ਤਾਂ ਕੋਈ ਬਾਲਟੀ ਚੱਕਣਾ ਨਹੀਂ ਹੈਗਾ।
ਇਹਦੇ ਮੁੰਡੇ ਦੇ ਸੱਟ ਲੱਗੀ ਹੋਈ ਹੈ ਜੀ, ਮੁੰਡਾ ਬੱਜੋ ਬੱਤਾਗਾ, ਇਹ ਦਿਹਾੜੀ ਕਰਕੇ ਆਉਂਦੀ ਹੈ ਵਿਚਾਰੀ ਬਜ਼ੁਰਗ, ਇਹ ਕਿੱਥੋਂ ਬਾਲਟੀਆਂ ਲਿਆਵੇ? ਚੱਲ ਸਾਡੇ ਵਰਗੇ ਅਸੀਂ ਬਾਲਟੀਆਂ ਚੱਕ ਲੈਂਦੇ ਆਂਗੇ, ਹੈਂ, ਇਹ ਵਿਚਾਰੀ ਕਿੱਥੋਂ ਬਾਲਟੀਆਂ ਲੈ ਕੇ ਆਵੇ? ਬਹੁਤ ਔਖਾ ਹੈ ਜੀ।
ਮੈਂ ਤਾਂ ਸ਼ਿਕਾਇਤ ਨਹੀਂ ਕੀਤੀ ਗਈ ਇਸ ਦੀ ਸਾਨੂੰ?
ਹਨਾ ਨਾ, ਇਹ ਬਥੇਰੇ ਕਰਿਆ ਨੇ, ਕੌਣ ਸੁਣਦਾ? ਕੋਈ ਨਹੀਂ ਸੁਣਦਾ ਹੈਗਾ। ਜੇ ਕਿਸੇ ਦਾ ਪਾਣੀ ਲੱਗਿਆ ਹੁੰਦਾ, ਅਗਲਾ ਦੋ ਘੜੀ ਭਰਾ ਦਿੰਦਾ। ਅਗਲਾ ਕਹਿੰਦਾ ਕਿੱਥੋਂ ਦਈਏ ਅਸੀਂ ਪਾਣੀ, ਸਾਨੂੰ ਬਿੱਲ ਆਉਂਦਾ ਗਾ। ਹੈਂ, ਮੁੱਲ ਵੀ ਨਹੀਂ ਦਿੰਦਾ ਹੈਗਾ ਅਗਲਾ, ਮੁੱਲ ਨੂੰ ਵੀ ਜ਼ੋਰ ਲਾ ਲਿਆ ਮੈਂ ਤਾਂ।
ਪਾਣੀ ਕਾਰਨ ਜੀ ਪਾਣੀ ਨਹੀਂ ਆ ਰਿਹਾ, ਦਸ ਦਿਨ ਹੋ ਗਏ ਨੇਗੇ, ਪਾਣੀ ਨਹੀਂ ਆ ਰਿਹਾ ਜੀ। ਪਾਣੀ ਦੀ ਬਹੁਤ ਜ਼ਿਆਦਾ ਸਾਨੂੰ ਦਿੱਕਤ ਹੈਗੀ, ਕੋਈ ਸਾਡੀ ਸੁਣਵਾਈ ਨਹੀਂ ਹੈਗੀ ਜੀ। ਅਸੀਂ ਅੱਕ ਕੇ ਧਰਨਾ ਲਾਇਆ ਜੀ, ਦਸ ਦਿਨ ਹੋ ਗਏ ਨੇਗੇ। ਮੈਡਮਾਂ ਸਾਡੀਆਂ ਬੱਚਿਆਂ ਨੂੰ ਵੜ ਵੜ ਖਾਂਦੀਆਂ ਨੇ, ਤੁਸੀਂ ਵਰਦੀ ਨਹੀਂ ਪਾ ਕੇ ਆਉਂਦੇ। ਅਸੀਂ ਵਰਦੀ ਕਿੱਥੋਂ ਧੋਈਏ ਜਦੋਂ ਪਾਣੀ ਨਹੀਂ ਆਉਂਦਾ ਹੈਗਾ? ਕਿੱਥੋਂ ਅਸੀਂ ਬੱਚਿਆਂ ਨੂੰ ਨਵਾਈਏ? ਸਾਡੇ ਪੀਣ ਨੂੰ ਪਾਣੀ ਤੱਕ ਨਹੀਂ ਹੈਗਾ ਜੀ। ਅਸੀਂ ਪਾਣੀ ਜੇ ਕਿਸੇ ਦੇ ਸਵਰਸੀਬਲ ਲੱਗੀਆਂ ਹੋਈਆਂ ਨੇ ਜੀ, ਅਸੀਂ ਕਿਸੇ ਤੋਂ ਲੈ ਲੈਂਦੇ ਹਾਂ ਤਾਂ ਅਗਲਾ ਰੋਜ਼ ਰੋਜ਼ ਸਾਨੂੰ ਪਾਣੀ ਨਹੀਂ ਦਿੰਦਾ ਹੈਗਾ ਗਾ।
ਫਿਰ ਕਿੱਥੋਂ ਲੈ ਕੇ ਆਉਂਦੇ ਪਾਣੀ ਜੀ?
ਅਸੀਂ ਉਹੀ ਘੁੱਟ ਘੁੱਟ ਵਰਤ ਲੈਂਦੇ ਹਾਂ ਜੀ। ਅਗਲਾ ਕਹਿੰਦਾ ਸਾਨੂੰ ਬਿੱਲ ਆਉਂਦਾ ਗਾ। ਕਿੱਥੋਂ ਅਸੀਂ ਪਾਣੀ ਦਾ ਹੱਲ ਕਰੀਏ? ਸਾਡਾ ਕੋਈ ਹੱਲ ਨਹੀਂ, ਸਾਡਾ ਪਾਣੀ ਦਾ ਹੱਲ ਕਰਨ ਜੀ।
ਕੀ ਸਮੱਸਿਆ ਆਪਣੀ ਪਾਣੀ ਦੀ?
ਹਾਂ, ਸਮੱਸਿਆ ਇਹ ਹੈ ਜੀ, ਜਿਹੜਾ ਪਾਣੀ ਹੈ ਸਾਨੂੰ ਉਹ ਪਿਛਲੇ ਅੱਠ ਦਸ ਦਿਨਾਂ ਤੋਂ ਸਪਲਾਈ ਨਹੀਂ ਹੋ ਰਿਹਾ।
ਅੱਜ ਵੀ ਨਹੀਂ ਗਈ ਹੈਗੀ ਮੈਂ ਤਾਂ, ਅੱਜ ਕੰਮ ਤੇ
ਅਸੀਂ ਬੜੇ ਪਰੇਸ਼ਾਨ ਆ, ਬੜੇ ਚਿੰਤਾ ਵਿੱਚ ਆ, ਕਿਉਂਕਿ ਪਾਣੀ ਇਹੀ ਮਨੁੱਖ ਦੀ ਮੁੱਢਲੀ ਲੋੜ ਆ।
ਹੋਰ ਮੈਂ ਚੱਲ ਇੱਥੇ ਚੱਲਾਂਗੇ ਭਾਈ। ਹਾਂ।
ਜੇ ਪਾਣੀ ਨਹੀਂ ਹੋਊਗਾ ਤਾਂ ਸਾਰੇ ਸਾਡਾ ਸਰੀਰ, ਪਰਿਵਾਰਕ ਢਾਂਚਾ ਸਾਰਾ ਤਹਿਸ ਨਹਿਸ ਹੋ ਜਾਂਦਾ। ਬੱਚਿਆਂ ਨੇ ਸਕੂਲ ਜਾਣਾ, ਉਹ ਬਗੈਰ ਨਹਾਏ ਤੋਂ ਜਾਂਦੇ ਨੇ, ਬਗੈਰ ਵਰਦੀ ਪਾਏ ਜਾਂਦੇ ਨੇ, ਤਾਂ ਉਹਨਾਂ ਦਾ ਉੱਥੇ ਸਟਾਫ ਆ ਜਿਹੜਾ, ਉਹ ਵੀ ਉਹਨਾਂ ਨਾਲ ਕੁੱਟਮਾਰ ਕਰਦਾ, ਬੱਚਿਆਂ ਨੂੰ ਸਜ਼ਾ ਦਿੰਦਾ। ਸੋ ਸਾਡੀ ਸਮੱਸਿਆ ਇਹ ਵੀ ਪਾਣੀ ਆ ਜਾਂ ਸਾਡੇ ਨੂੰ ਪਹੁੰਚਾਇਆ ਜਾਵੇ, ਕਿਉਂਕਿ ਪਾਣੀ ਮੁੱਢਲੀ ਲੋੜ ਆ, ਮਨੁੱਖ ਦੀ ਮੁੱਢਲੀ ਲੋੜ ਆ ਜਿਹੜਾ ਪਾਣੀ ਆ। ਪਾਣੀ ਬਿਨਾਂ ਤਾਂ ਅਸੀਂ ਕੁਛ ਕੰਮ ਨਹੀਂ ਕਰ ਸਕਦੇ।
ਮੇਰਾ ਨਾਮ ਹੀ ਤਾਰਾ ਸਿੰਘ ਹੈ ਜੀ।
ਤਾਰਾ ਸਿੰਘ ਜੀ, ਅੱਜ ਪਾਣੀ ਦੀ ਸਮੱਸਿਆ ਨੂੰ ਲੈ ਕੇ ਸੀਵਰੇਜ ਬੋਰਡ ਦੇ ਦਫ਼ਤਰ ਦੇ ਬਾਹਰ ਧਰਨਾ ਲਗਾਇਆ, ਕੀ ਮੰਗ ਹੈ ਤੁਹਾਡੀ?
ਦੇਖੋ ਜੀ, ਮੰਗ ਤਾਂ ਸਾਡੀ ਇਹੀ ਹੈਗੀ ਵੀ ਅਸੀਂ ਅੱਜ ਸੰਗਰੂਰ ਸੀਵਰੇਜ ਬੋਰਡ ਦੇ ਦਫ਼ਤਰ ਮੂਹਰੇ ਧਰਨਾ ਲਾ ਕੇ ਬੈਠੇ ਆਂਗੇ। ਕਾਰਨ ਇਹੀ ਹੈ ਵੀ ਸਾਰਿਆਂ ਨਾਲੋਂ ਵੱਡੀ ਦਿੱਕਤ ਸਾਡੇ ਪਾਣੀ ਪੀਣ ਵਾਲੇ ਪਾਣੀ ਦੀ ਆ। ਜਿੱਥੇ ਅਜੀਤ ਨਗਰ ਦੇ ਵਿੱਚ ਪਾਣੀ ਦੀ ਸਮੱਸਿਆ, ਤੇ ਹੋਰ ਵੀ ਮੁਹੱਲੇ ਨੇ ਜਿੱਥੇ ਪਾਣੀ ਦੀ ਸਮੱਸਿਆ ਆ ਰਹੀ ਆ, ਪਰ ਜਿਨ੍ਹਾਂ ਨੂੰ ਅਸੀਂ ਨੇ ਵੋਟਾਂ ਪਾ ਕੇ ਕੁਰਸੀਆਂ ਤੇ ਬਿਠਾਇਆ, ਇੱਕ ਸਾਡੇ ਨਰਿੰਦਰ ਕੌਰ ਭਰਾਜ ਐਮਐਲਏ ਸਾਹਿਬ ਨੇ ਜੇ ਉਹ ਤੇ ਉਹਨਾਂ ਦੇ ਇੱਕ ਕਹਿਣ ਦਾ ਮਤਲਬ ਇਹ ਆ ਵੀ ਇੱਕ ਲੇਡੀਜ਼ ਹੋ ਕੇ ਇੱਕ ਔਰਤਾਂ ਦੀ ਸਮੱਸਿਆ ਨਹੀਂ ਸਮਝ ਸਕਦੇ। ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਪੌਣੇ ਤਿੰਨ ਸਾਲ ਹੀ ਹੋ ਗਏ। ਇਹਨਾਂ ਨੇ ਵਾਅਦਾ ਕੀਤਾ ਸੀ ਵੀ ਜਿਹੜੀਆਂ ਸਮੱਸਿਆ ਨੇ ਅਸੀਂ ਆਉਂਦੇ ਸਾਰ ਇੱਕ ਮਹੀਨੇ ਦੇ ਵਿੱਚ ਦੂਰ ਕਰਾਂਗੇ। ਕੀ ਉਹਨਾਂ ਨੇ ਦੂਰ ਕਰਤੀਆਂ? ਕੁਛ ਨਹੀਂ ਦੂਰ ਕੀਤਾ। ਸੜਕਾਂ ਸਾਡੀਆਂ ਟੁੱਟੀਆਂ ਪਈਆਂ ਨੇਗੀਆਂ, ਗਲੀਆਂ ਸਾਡੀਆਂ ਦਬੀਆਂ ਪਈਆਂ ਨੇਗੀਆਂ, ਲਾਈਟਾਂ ਸਾਡੇ ਨਹੀਂ ਹੈਗੀਆਂ। ਸਾਰਿਆਂ ਨਾਲੋਂ ਵੱਡੀ ਦਿੱਕਤ ਆ ਪੀਣ ਵਾਲੇ ਪਾਣੀ ਦੀ। ਸਾਡੇ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ ਹੈਗਾ। ਸਾਨੂੰ ਹਜ਼ਾਰ ਹਜ਼ਾਰ ਰੁਪਏ ਦੇ ਮੁੱਲ ਟੈਂਕਰ ਲੈ ਕੇ ਆਉਣੇ ਪੈਂਦੇ ਨੇਗੇ।
ਹਜ਼ਾਰ ਹਜ਼ਾਰ ਰੁਪਏ ਦੇ ਮੁੱਲ ਟੈਂਕਰ ਲਿਆ ਕੇ ਸਾਡੇ ਮਾਵਾਂ ਭੈਣਾਂ ਨੂੰ ਬਾਲਟੀਆਂ ਭਰਾਉਣੀਆਂ ਪੈਂਦੀਆਂ ਨੇ ਔਰ ਸਾਡੀਆਂ ਮਾਵਾਂ ਭੈਣਾਂ ਨੂੰ ਦੂਰੋਂ ਦੂਰੋਂ ਪਾਣੀ ਦੀਆਂ ਬਾਲਟੀਆਂ ਚੱਕ ਕੇ ਆਪਦੇ ਘਰ ਤੱਕ ਲੈ ਕੇ ਜਾਣੀਆਂ ਪੈਂਦੀਆਂ ਨੇਗੀਆਂ।
ਐਕਸ਼ਨ ਸਾਹਿਬ ਕਹਿ ਰਹੇ ਸੀ ਵੀ ਅਸੀਂ ਪਾਣੀ ਮੁਹੱਈਆ ਕਰਾਵਾਂਗੇ, ਟੈਂਕਰ ਪਹੁੰਚਦੇ ਕਰਾਂਗੇ।
ਦੇਖੋ ਜੀ, ਹੁਣ ਅੱਜ ਉਹਨਾਂ ਨੇ ਸਾਡੇ ਨਾਲ, ਮੈਂ ਇਹ ਨਹੀਂ ਹੈਗਾ ਵੀ ਪਹਿਲਾਂ ਮਿਲਿਆ ਨਹੀਂ, ਐਕਸ਼ਨ ਸਾਹਿਬ ਨੂੰ ਵੀ ਮਿਲਾਂਗੇ, ਰਿਟਰਨ ਦੇ ਵਿੱਚ ਵੀ ਲਿਖ ਕੇ ਦਿੱਤਾ ਹੋਇਆਗਾ। ਚਲੋ ਧੰਨਵਾਦ, ਉਰੇ ਐਕਸ਼ਨ ਸਾਹਿਬ ਨੇ ਆ ਕੇ ਸਾਡੀ ਗੱਲ ਸੁਣੀ ਆ। ਉਹ ਕਹਿੰਦੇ ਵੀ ਤੁਹਾਨੂੰ ਟੈਂਕਰ ਮੁਹੱਈਆ ਕਰਾਵਾਂਗੇ, ਪਰ ਸਾਡੀ ਮੰਗ ਤਾਂ ਇਹੀ ਹੈ ਵੀ ਸਾਨੂੰ ਪਾਣੀ ਦਾ ਪੱਕਾ ਪ੍ਰਬੰਧ ਕਰਵਾਇਆ ਜਾਵੇ, ਕਿਉਂਕਿ ਟੈਂਕਰ ਕਦੋਂ ਆਊਗਾ? ਕਿਸੇ ਕਿਸੇ ਭੀੜੀਆਂ ਗਲੀਆਂ ਨੇ, ਉਹਨਾਂ ਦੇ ਵਿੱਚ ਕਈਆਂ 'ਚ ਟੈਂਕਰ ਵੜਦਾ ਨਹੀਂ। ਜੇ ਹੁਣ ਇੱਕ ਟੈਂਕਰ ਗਲੀ ਦੇ ਵਿੱਚ ਆ ਕੇ ਖੜ ਗਿਆ ਤੇ ਉੱਥੇ ਦਿੱਕਤ ਇਹ ਆਊਗੀ ਵੀ ਸਾਡੇ ਘਰ ਮੂਹਰੇ ਲਾ, ਉਹ ਕਹੂਗਾ ਸਾਡੇ ਘਰ ਮੂਹਰੇ ਲਾ, ਲੜਾਈ ਝਗੜੇ ਦਾ ਕਾਰਨ ਹੋਊਗਾ। ਪਰ ਜਦੋਂ ਅਸੀਂ ਟੈਂਕਰ ਲੈ ਕੇ ਜਾਂਦੇ ਸੀ, ਅਸੀਂ ਦੋ ਚਾਰ ਘਰ ਦੇ ਇੱਥੇ ਲਾਤਾ, ਇੱਥੇ ਲਾਤਾ, ਉਹ ਆਪਸਦਾਰੀ ਸਹਿਮਤੀ ਸੀ। ਪਰ ਜਦੋਂ ਕਹਿਣਗੇ ਵੀ ਸਰਕਾਰੀ ਟੈਂਕਰ ਆ ਰਿਹਾ, ਉਹ ਕਹੂਗਾ ਸਾਡੇ ਘਰ ਮੂਹਰੇ, ਲੜਾਈ ਝਗੜੇ ਦਾ ਕਾਰਨ ਬਣੂਗਾ। ਸੋ ਸਾਡੀ ਤਾਂ ਦੇਖੋ ਜੀ ਬੇਨਤੀ ਆ ਜੀ ਐਕਸ਼ਨ ਸਾਹਿਬ ਨੂੰ ਤੇ ਵੀ ਜਿਹੜਾ ਇਹਨਾਂ ਨੇ ਪਾਣੀ ਦੇ ਵਾਸਤੇ ਅਸੀਂ ਉਰੇ ਆਏਂਗੇ, ਸਾਡੇ ਤਾਂ ਪਾਣੀ ਦਾ ਪੱਕਾ ਪ੍ਰਬੰਧ ਕੀਤਾ ਜਾਵੇ। ਸਾਤੋਂ ਰੋਜ਼-ਰੋਜ਼ ਧਰਨੇ ਨਹੀਂ ਲੱਗਦੇ, ਰੋਜ਼-ਰੋਜ਼ ਕੰਪਲੇਂਟਾਂ ਨਹੀਂ ਦਿੱਤੀਆਂ ਜਾਂਦੀਆਂ।
ਅਗਲਾ ਐਕਸ਼ਨ ਕੀ ਹੋਵੇਗਾ?
ਅਗਲਾ ਐਕਸ਼ਨ ਇਹੀ ਹੋਊਗਾ ਜੀ, ਅੱਜ ਅਸੀਂ ਉਰੇ ਜਿਹੜਾ ਹੈਗਾ ਗਾ ਸਵੇਰੇ ਨੌ ਵਜੇ ਤੋਂ ਪੰਜ ਵਜੇ ਤੱਕ ਦਾ ਧਰਨਾ ਇੱਥੇ ਬੈਠੇ ਹਾਂ ਸੀਵਰ ਬੋਰਡ ਦੇ ਦਫ਼ਤਰ ਦੇ ਮੂਹਰੇ। ਐਕਸ਼ਨ ਸਾਹਿਬ ਮਿਲ ਕੇ ਗਏ ਨੇ, ਪਰ ਜਿਹੜੀ ਅਸੀਂ ਨੇ ਮੈਂ ਜਿਹੜਾ ਸੀ ਬੀ ਆਈ ਹੈਗੀ, ਸੌਰੀ ਸੀ I D ਆ ਜਾਂ ਮੀਡੀਆ, ਉਹਨਾਂ ਨੂੰ ਇਸ ਚੀਜ਼ ਦਾ ਪਹਿਲਾਂ ਤੋਂ ਰਿਟਰਨ ਦੇ ਵਿੱਚ ਲਿਖ ਕੇ ਦਿੱਤਾ ਹੈਗਾ। ਸੋ ਮੈਂ ਸ਼ਾਮ ਪੰਜ ਵਜੇ ਤੱਕ ਬੈਠੂੰਗਾ। ਬਾਕੀ ਜਿਹੜੀ ਸਾਡੀਆਂ ਮਾਵਾਂ ਭੈਣਾਂ ਨੇ ਮਹੱਲੇ ਵਾਲੀਆਂ, ਉਹਨਾਂ ਨੂੰ ਮੈਂ ਆਪਦੇ ਆਪਦੇ ਘਰੇ ਤੋਰੂੰਗਾ, ਕਿਉਂਕਿ ਉਹਨਾਂ ਨੂੰ ਜਵਾਕਾਂ ਵੀ ਸਾਂਭਣਾ, ਸਕੂਲੋਂ ਉਹਨਾਂ ਦੇ ਜਵਾਕ ਵੀ ਆਉਣੇ ਨੇ, ਕੱਪੜੇ ਵੀ ਧੋਣੇ ਨੇ, ਕੰਮ ਵੀ ਕਰਨੇ ਨੇ। ਸੋ ਇਸ ਕਰਕੇ ਬੇਨਤੀ ਹੈ ਜੀ ਮੇਰੀ ਤਾਂ ਫੇਰ ਇਹੀ ਵੀ ਸਾਡੇ ਪਾਣੀ ਦਾ ਪੱਕਾ ਜਿਹੜਾ ਹੈਗਾ ਗਾ ਪ੍ਰਬੰਧ ਕੀਤਾ ਜਾਵੇ, ਸਫਾਈ ਦਾ ਪੱਕਾ ਪ੍ਰਬੰਧ ਕੀਤਾ ਜਾਵੇ, ਜਿਹੜੀਆਂ ਗਲੀਆਂ ਗੁਲੀਆਂ ਟੁੱਟੀਆਂ ਹੋਈਆਂ ਨੇ ਉਹਦਾ ਪੱਕਾ ਪ੍ਰਬੰਧ ਕੀਤਾ ਜਾਵੇ।
ਐਕਸ਼ਨ ਸਾਹਿਬ, ਇੱਕ ਪਾਣੀ ਦੀ ਸਮੱਸਿਆ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਅਜੀਤ ਨਗਰ ਵਾਸੀ ਜੂਝ ਰਹੇ ਨੇ ਤੇ ਜਿਸ ਕਾਰਨ ਉਹਨਾਂ ਨੇ ਧਰਨਾ ਵੀ ਲਗਾਇਆ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਜੋ ਪਾਣੀ ਦੀ ਸਮੱਸਿਆ ਅਗਰ ਪੂਰੇ ਸੰਗਰੂਰ ਸ਼ਹਿਰ ਦੀ ਗੱਲ ਕਰੀਏ ਤਾਂ ਫਿਲਹਾਲ ਇਹ ਨਹੀਂ ਕਹਿ ਸਕੀਦਾ ਕਿ ਪਾਣੀ ਦੀ ਇੱਕਦਮ ਸਮੱਸਿਆ ਆ ਰਹੀ ਆ, ਪਾਣੀ ਬਿਲਕੁਲ ਨਹੀਂ ਜਾਂਦਾ। ਹਾਂਜੀ, ਇਹ ਜ਼ਰੂਰ ਆ ਕਿ ਕੁਛ ਏਰੀਏ ਦੇ ਵਿੱਚ ਪ੍ਰੈਸ਼ਰ ਘੱਟ ਆ। ਉਸ ਸੰਬੰਧੀ ਵੈਸੇ ਲੋਕਾਂ ਕੋਲ ਮੇਰਾ ਨੰਬਰ ਵੀ ਆ, ਉਹਨਾਂ ਨੂੰ ਅਸੀਂ welcome ਕਰਦੇ ਹਾਂ ਕਿ ਮੇਰੇ ਨਾਲ ਕਦੀ ਵੀ ਗੱਲ ਕਰ ਸਕਦੇ ਨੇ। ਬਟ ਜੋ ਕਿ ਅੱਜ ਅਜੀਤ ਨਗਰ 'ਤੇ ਕੁਛ ਰਿਪਰੈਜ਼ੈਂਟੇਟਿਵ ਆ ਕੇ ਬਿਨਾਂ ਮਿਲੇ, ਬਿਨਾਂ ਕਿਸੇ ਗੱਲਬਾਤ ਕੀਤੇ ਧਰਨੇ 'ਤੇ ਬੈਠੇ ਹਨ। ਆਪ ਇਸ ਚੀਜ਼ ਦਾ ਦੇਖ ਸਕਦੇ ਜੇ।
ਸਰ, ਉਹ ਕਹਿ ਰਹੇ ਨੇ ਕਿ ਅਸੀਂ ਪਹਿਲਾਂ ਵੀ ਅਫਸਰਾਂ ਨੂੰ ਫੋਨ ਕੀਤੇ ਨੇ, ਅਧਿਕਾਰੀਆਂ ਨੂੰ ਮਿਲੇ ਆ ਕਿ ਆਉਂਦੇ ਨੇ, ਵਗ ਜਾਂਦੇ ਨੇ, ਲੇਕਿਨ ਸਾਡਾ ਕੰਮ ਨਹੀਂ ਪੂਰਾ ਹੋਇਆ, ਜਿਸ ਕਰਕੇ ਧਰਨਾ ਲਗਾਉਣਾ ਪਿਆ।
ਦੇਖੋ ਜੀ, ਇੱਦਾਂ ਦੀ ਬਿਲਕੁਲ ਉਹਨਾਂ ਦੀ ਗੱਲ ਗਲਤ ਆ। ਉਹਨਾਂ ਕੋਲ ਸਾਡੇ ਅਧਿਕਾਰੀ ਗਏ ਆ, ਜਿੱਥੇ ਅਗਰ ਕਿਤੇ ਪ੍ਰੈਸ਼ਰ ਘੱਟ ਸੀ ਉੱਥੇ ਪਾਣੀ ਦੇ ਟੈਂਕਰ ਵੀ ਭੇਜੇ ਗਏ ਹਨ। ਅਤੇ
ਸਰ, ਉਹ ਤਾਂ ਕਹਿੰਦੇ ਅਸੀਂ ਹਜ਼ਾਰ ਹਜ਼ਾਰ ਰੁਪਏ ਲੈ ਕੇ ਆਪ ਆਪਣੇ ਕੋਲੋਂ ਪ- ਟੈਂਕਰ ਮੰਗਾ ਰਹੇ ਹਾਂ।
ਨਹੀਂ, ਇਹ ਇਹ ਗੱਲ ਬਿਲਕੁਲ ਗਲਤ ਆ। ਆਪ ਉਹਨਾਂ ਤੋਂ ਮੰਗ ਸਕਦੇ ਜੇ ਕਿ ਅਗਰ ਕੋਈ ਹਜ਼ਾਰ ਰੁਪਏ 'ਚ ਟੈਂਕਰ ਮੰਗਵਾਉਂਦਾ ਆ, ਉਹ ਸਾਨੂੰ ਦੱਸਣ, ਮੇਰੇ ਕੋਲ ਰਿਪਰੈਜ਼ੈਂਟ ਕਰਨ ਕਿ ਕਦੋਂ ਮੰਗਵਾਏ ਗਏ ਆ, ਅਸੀਂ ਉਹਨਾਂ ਕੋਲ ਆਪ ਭੇਜਾਂਗੇ। ਹੁਣ ਇਸ ਸਮੱਸਿਆ ਦੇ ਹੱਲ ਸੰਬੰਧੀ ਜੋ ਗੱਲ ਕਰੀਏ, ਲੋ ਪ੍ਰੈਸ਼ਰ ਸੰਬੰਧੀ, ਕੁਛ ਇਲੀਗਲ ਕਨੈਕਸ਼ਨ ਆ, ਜਿਨ੍ਹਾਂ ਨੇ ਗਲਤ ਤਰੀਕੇ ਨਾਲ ਕਨੈਕਸ਼ਨ ਕੀਤੇ ਆ, ਉਹ ਪਾਣੀ ਕਿਤੇ ਮਿੱਟੀ ਦੇ ਵਿੱਚ ਜਾਂ ਕਿਤੇ ਨਾਲੀਆਂ ਵਿੱਚ ਨਿਕਲੀ ਜਾ ਰਿਹਾ। ਉਸ ਸੰਬੰਧੀ ਠੇਕੇਦਾਰ ਨੂੰ ਸਖਤੀ ਨਾਲ ਹਦਾਇਤ ਕੀਤੀ ਗਈ ਆ ਕਿ ਬਿਨਾਂ ਕੁਛ ਦੇਖੇ ਢਿੱਲ ਛੱਡੇ ਉਹ ਬੰਦ ਕਰ ਦਿੱਤੇ ਜਾਣ ਕਿ ਲੋਕਾਂ ਨੂੰ ਪ੍ਰੈਸ਼ਰ ਦੇ ਨਾਲ ਪਾਣੀ ਜਾਵੇ। ਰਹੀ ਗੱਲ ਹੁਣ ਮਾਣਯੋਗ ਮੁੱਖ ਮੰਤਰੀ ਜੀ ਦੇ ਉਪਰਾਲਿਆਂ ਸਦਕਾ, ਮਾਣਯੋਗ ਐਮ ਐਲ ਏ ਸਾਹਿਬ ਦੇ ਉਪਰਾਲਿਆਂ ਸਦਕਾ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਇਹਨਾਂ ਮਸਲਿਆਂ ਨੂੰ ਬੜਾ ਗੰਭੀਰਤਾ ਨਾਲ ਲਿਆ ਆ। ਚਾਰ ਟਿਊਬਵੈੱਲਾਂ ਦਾ ਐਸਟੀਮੇਟ ਇੱਕ ਸੈਪਰੇਟ ਤੌਰ 'ਤੇ ਬਣ ਚੁੱਕਿਆ। ਦੋ ਟਿਊਬਵੈੱਲਾਂ ਦਾ ਟੈਂਡਰ ਸਾਡਾ ਅੰਡਰ ਅਲੋਟਮੈਂਟ ਹੈ, ਟੈਂਡਰ ਪ੍ਰਾਪਤ ਹੋ ਚੁੱਕੇ ਹਨ ਅਤੇ ਉਹ ਅਲੋਟਮੈਂਟ ਸਟੇਜ 'ਤੇ ਆ। ਟੋਟਲ ਆਪ ਦੇਖ ਸਕਦੇ ਜੇ ਕਿ ਛੇ ਟਿਊਬਵੈੱਲ ਸੰਗਰੂਰ ਸ਼ਹਿਰ ਦੇ ਵਿੱਚ ਅਗਲੇ ਚਾਰ ਮਹੀਨਿਆਂ ਦੇ ਵਿੱਚ ਲੱਗ ਜਾਣਗੇ, ਜਿਹਦੇ ਨਾਲ ਕਿੰਨੀ ਸਮੱਸਿਆ ਦਾ ਹੱਲ ਹੋਏਗਾ। ਇਹ ਇੱਕ ਫੇਜ਼ ਦਾ ਪ੍ਰੋਜੈਕਟ ਇਹ ਆ। ਸੈਕਿੰਡ ਫੇਜ਼ ਪ੍ਰੋਜੈਕਟ ਦਾ ਜਿਹੜਾ ਚੱਲੇਗਾ, ਉਹਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਨਹਿਰੀ ਪਾਣੀ ਨੂੰ ਸੋਧ ਕੇ ਲੋਕਾਂ ਤੱਕ ਸਪਲਾਈ ਕਰਨ ਦਾ ਇਹ ਸਰਕਾਰ ਵੱਲੋਂ ਪੂਰਾ ਉਪਰਾਲਾ ਕੀਤਾ ਜਾ ਰਿਹਾ।
ਸਰ, ਅੱਜ ਦੀ ਉਹਨਾਂ ਦੀ ਪਰੇਸ਼ਾਨੀ ਤੇ ਹੈ ਕਿ ਬੱਚਿਆਂ ਨੂੰ ਸਕੂਲ ਜਾਣਾ ਔਖਾ ਹੈ ਪਿਆ, ਵਰਦੀਆਂ ਨਹੀਂ ਧੋਤੀਆਂ ਜਾਂਦੀਆਂ, ਤਾਂ ਫੌਰੀ ਤੌਰ ਤੇ ਕੀ ਹੱਲ ਉਹਨਾਂ ਦਾ?
ਬਿਲਕੁਲ ਜੀ, ਬਿਲਕੁਲ ਜੀ, ਫੌਰੀ ਤੌਰ 'ਤੇ ਮੈਂ ਉਹਨਾਂ ਨੂੰ ਪੂਰੀ ਬੇਨਤੀ ਕੀਤੀ ਹੈ, ਖੁਦ ਜਾ ਕੇ ਆਇਆ, ਮੇਰੀ ਦਫ਼ਤਰੀ ਟੀਮ ਖੁਦ ਬਾਹਰ ਖਲੋ ਕੇ ਜਾ ਕੇ ਆਈ ਆ ਕਿ ਸਾਨੂੰ ਨਾਮ ਲਿਖਾਓ, ਤੁਸੀਂ ਚੱਲੋ, ਤੁਹਾਡੇ ਕੋਲ ਨਾਲ ਨਾਲ ਅਸੀਂ ਦੋ ਟੈਂਕਰ ਇਕੱਠੇ ਭੇਜਾਂਗੇ, ਤੁਹਾਡੇ ਘਰ ਦੇ ਬਾਹਰ ਖੜ੍ਹੇ ਰਹਿਣਗੇ। ਅਗਰ ਤੁਹਾਨੂੰ ਲੱਗਦਾ ਸਮੱਸਿਆ ਹੈ, ਮੇਰੀ ਟੀਮ ਤੁਹਾਨੂੰ ਪ੍ਰੈਸ਼ਰ ਵੀ ਚੈੱਕ ਕਰਾ ਕੇ ਜਾਏਗੀ ਪਾਣੀ ਦਾ।
ਕਿੱਥੇ ਕਿੱਥੇ ਟੈਂਕਰ ਖੜਾਉਂਗੇ? ਪੂਰੀ ਗਲੀ ਬਸਤੀ ਦਾ ਬੁਰਾ ਹਾਲ ਹੈ।
ਨਹੀਂ, ਪੂਰੀ ਬਸਤੀ 'ਚ ਬੁਰਾ ਹਾਲ ਨਹੀਂ ਗਾ। ਉਹਦੇ ਵਿੱਚ ਅਸੀਂ ਸ਼੍ਰੀ ਅਵਤਾਰ ਸਿੰਘ ਜੀ, ਆਪ ਜਾਣਦੇ ਜੇ ਕਿ ਉਹ ਥੋੜ੍ਹਾ ਜਿਹਾ ਮੇਬੀ ਉਹਨਾਂ ਦਾ ਕੁਝ ਪਰਸਨਲ ਸਮੱਸਿਆ ਹੋਏਗੀ, ਉਹ ਸਾਨੂੰ ਦੱਸਣ, ਜਿੱਥੇ ਉਹ ਕਹਿਣਗੇ ਉੱਥੇ ਖਿਲਾਰ ਦਾਂਗੇ ਟੈਂਕਰ।